ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫੇਸਬੁੱਕ ਵਾਲੇ ਵੀਰਾਂ ਨੂੰ ਤੇ YouTube ਵਾਲੇ ਚੈਨਲ ਵਾਲਿਆਂ ਨੂੰ। ਸਾਡਾ YouTube channel ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਬਰਸ਼ ਕਟਰ ਜਿਹੜਾ ਕੋਟ ਕਪੂਰੇ ਤੋਂ ਲੈ ਕੇ ਆਂਦਾ ਸੀ, ਉਹਦੇ ਨਾਲ ਆਪਾਂ ਵੇਲ ਦੀ ਕਟਾਈ ਕਰ ਰਹੇ ਹਾਂ। ਇੱਕ ਕੈਂਚੀ ਨਾਲ ਪਹਿਲਾਂ ਅਸੀਂ ਵੇਲ ਕੱਟਦੇ ਹੁੰਦੇ ਸੀ, ਮੀਂਹ ਪੈਣ ਦੇ ਕਾਰਨ ਵੇਲ ਜ਼ਿਆਦਾ ਵੱਡੀ ਹੋ ਗਈ ਤੇ ਕੈਂਚੀ ਨਾਲ ਬਹੁਤ ਜ਼ਿਆਦਾ ਟਾਈਮ ਲੱਗਦਾ ਤੇ ਸਮਾਂ ਵੀ ਵੇਸਟ ਹੁੰਦਾ ਸੀਗਾ ਤੇ ਔਖਿਆਈ ਵੀ ਬਹੁਤ ਹੁੰਦੀ ਸੀ ਗਰਮੀ ਦੇ ਵਿੱਚ। ਇਹ ਜਿਹੜਾ ਆਪਾਂ ਬਰਸ਼ ਕਟਰ ਪੱਠੇ ਵੱਢਣ ਵਾਸਤੇ ਲੈ ਕੇ ਆਂਦਾ ਸੀ, ਅੱਜ ਇਹਦੇ ਨਾਲ ਵੱਢ ਰਹੇ ਹਾਂ ਤੇ ਬਹੁਤ ਵਧੀਆ ਇਹ ਕੰਮ ਕਰ ਰਿਹਾ। ਆਪਾਂ ਕੰਧਾਂ ਵੀ ਇੱਕੋ ਜਿਹੀ ਕੰਧ ਵਾਂਗੂ ਬਣਾਉਣੀ ਹੈ ਇਹ। ਤੇ ਅੱਜ ਅਸੀਂ ਖੇਤ ਇਹਦੇ ਨਾਲ ਮੋਟਰ ਕੋਲੇ ਘਾਹ ਵੀ ਵੱਢ ਕੇ ਵੇਖਿਆ ਸੀ। ਉਹ ਘਾਹ ਅਸੀਂ, ਇਹਦਾ ਬਲੇਡ ਆਉਂਦਾ ਇੱਕ ਤਿੰਨ ਤਰ੍ਹਾਂ ਦਾ, ਤਿੰਨ ਫਰਾਂ ਵਾਲਾ, ਤੇ ਉਹਦੇ ਨਾਲ ਵੱਢ ਕੇ ਵੇਖਿਆ ਸੀਗਾ ਤੇ ਬਹੁਤ ਵਧੀਆ ਵੱਢਿਆ ਗਿਆ। ਆਪਾਂ ਪੱਠੇ ਵੀ ਵੱਢ ਕੇ ਵੇਖੇ ਸੀ, ਪੱਠੇ ਜ਼ਿਆਦਾ ਲੰਬੇ ਹੋਣ ਕਾਰਨ ਕੁਛ ਡਿੱਗੇ ਵੀ ਆ ਤੇ ਕੁਛ ਆਪਾਂ ਨੂੰ ਇਹਦਾ ਜ਼ਿਆਦਾ ਤਜਰਬਾ ਵੀ ਨਹੀਂ ਹੈ ਵੱਢਣ ਦਾ, ਤੇ ਹੌਲੀ ਹੌਲੀ ਤਜਰਬਾ ਆ ਜਾਊਗਾ, ਫਿਰ ਆਪਾਂ ਵੇਲ ਦੇ ਵੀ ਡਿਜ਼ਾਈਨ ਬਣਾ ਸਕਦੇ ਹਾਂ ਇਹਦੇ ਨਾਲ। ਤੇ ਕੁਛ ਬੰਦਾ ਵੀ ਸਾਡਾ ਥੋੜ੍ਹਾ ਸੋਹਲ ਜ਼ਿਆਦਾ, ਥੱਕ ਜਾਂਦਾ ਜਲਦੀ, ਤੇ ਪਰ ਵੇਲ ਵੱਢਣ ਬੜਾ ਮਜ਼ਾ। ਦੇਖੋ, ਇੱਕੋ ਜਿਹੀ ਵੇਲ ਵੱਢੀ ਜਾਂਦੀ ਆ ਕੰਧ ਵਾਂਗੂ। ਜਦੋਂ ਪੂਰੀ ਵੇਲ ਵੱਢ ਲਈ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਸ ਤਰ੍ਹਾਂ ਦੀ ਵੇਲ ਬਣ ਗਈ ਵੀਡੀਓ ਬਣਾ ਕੇ। ਇਹ ਬਰਸ਼ ਕਟਰ ਅਸੀਂ ਤੁਹਾਨੂੰ ਦੱਸਿਆ ਸੀ ਵੀ ਕੋਟ ਕਪੂਰੇ ਤੋਂ ਲੈ ਕੇ ਆਂਦਾ ਹੈ। ਬਹੁਤ ਵਧੀਆ ਚੀਜ਼ ਆ। ਇਹਦੇ ਨਾਲ ਅੱਜ ਅਸੀਂ ਕਿੱਲੇ ਮੱਝਾਂ ਵਾਸਤੇ ਲੱਕੜ ਦੇ ਕਿੱਲੇ ਵੱਢੇ ਤੇ ਬਹੁਤ ਵਧੀਆ ਤੇ ਜਲਦੀ ਵੱਢੇ ਗਏ। ਅੱਗੇ ਆਰੀ ਲੱਭਣੀ ਪੈਂਦੀ ਸੀ ਤੇ ਫਿਰ ਆਰੀ ਨਾਲ ਮੱਥਾ ਮਾਰ ਕੇ ਕਿੱਲੇ ਵੱਢਣੇ ਪੈਂਦੇ ਸੀ। ਬਸ ਪਤਾ ਹੀ ਨਹੀਂ ਲੱਗਾ ਕਿੱਡੀ ਜਲਦੀ ਕਿੱਲੇ ਵੱਢੇ ਗਏ। ਤੇ ਆਹ ਦੇਖੋ ਵੇਲ ਤੁਹਾਡੇ ਸਾਹਮਣੇ, ਕਿੰਨੀ ਸਫਾਈ ਦੇ ਵਿੱਚ ਕੰਮ ਹੋ ਰਿਹਾ। ਤੇ ਇਹਦੇ ਅੱਗੇ ਆਪਾਂ ਕੱਲ੍ਹ ਨੂੰ ਦੂਜਾ ਤਾਰ ਜੀ ਵਾਲਾ ਬਰੱਸ਼ ਲਾ ਕੇ ਘਾਹ ਵੀ ਕੱਟ ਕੇ ਵਿਖਾਵਾਂਗੇ ਆਪਾਂ। ਬਹੁਤ ਵਧੀਆ ਚੀਜ਼ ਆ ਜੀ, ਹਰ ਇੱਕ ਨੂੰ ਘਰੇ ਲਿਆ ਕੇ ਰੱਖਣੀ ਚਾਹੀਦੀ ਆ। ਦਰਖਤ ਦਰੁਖਤ ਛਾਂਗਣ ਦੇ ਕੰਮ ਵੀ ਬਹੁਤ ਆਉਂਦੀ ਹੈ। ਤੇ ਪੱਠੇ ਵੱਢਣਾ ਸਾਰਿਆਂ ਨੂੰ ਔਖੇ ਲੱਗਦੇ ਆ ਤੇ ਪੱਠੇ ਵੱਢਣ ਵਾਸਤੇ ਬਹੁਤ ਵਧੀਆ ਚੀਜ਼ ਆ ਬਰਸੀਨ ਬਰਸੂਨ। ਛੋਟੇ ਪੱਠੇ ਤਾਂ ਬੜੇ ਵਧੀਆ ਵੱਢ ਲੈਂਦੇ ਆ। ਕੱਲ੍ਹ ਨੂੰ ਆਪਾਂ ਨੂੰ ਝੋਨੇ ਦੇ ਕਰਚੇ ਜੇ ਕਈ ਲੋਕ ਮੱਝਾਂ ਨੂੰ ਲਿਆ ਕੇ ਪਾਉਂਦੇ ਆ ਤੇ ਉਹਨਾਂ ਨੂੰ ਵੱਢਣ ਵੀ ਬਹੁਤ ਵਧੀਆ ਵੱਢੇ ਜਾਂਦੇ ਆ। ਇਹਦੇ ਤੇ ਅੱਡੋ ਅੱਡ ਅਟੈਚਮੈਂਟਾਂ ਲੱਗ ਜਾਂਦੀਆਂ ਤੇ ਸਾਨੂੰ ਤਾਂ ਇਹ ਬਹੁਤ ਵਧੀਆ ਲੱਗਿਆ ਜੀ। ਤੇ ਆਪਣੇ ਪਿੰਡ ਦੇ ਵਿੱਚ ਵੀ ਕਾਫੀ ਘਰ ਲੈ ਕੇ ਆਉਣਗੇ, ਇੱਕ ਦੋ ਘਰ ਤਾਂ ਲਿਆਉਣ ਲਈ ਤਿਆਰ ਆ। ਤਾਂ ਸਾਡੇ ਗੁਆਂਢੀ ਆ, ਉਹ ਗਰਮੀ ਵਾਲੇ ਪੱਠੇ ਨਹੀਂ ਬੀਜਦੇ, ਤਾਂ ਸਾਡੇ ਨਾਲ ਹੀ ਗਏ ਸੀ ਲੈਣ। ਉਹ ਬਰਸੀਨ ਦੇ ਟਾਈਮ ਲੈ ਕੇ ਆਉਣਗੇ। ਤੇ ਅੱਗੇ ਜ਼ਿਆਦਾਤਰ ਆਪਾਂ ਨੂੰ ਸਿਆਲ ਦੇ ਵਿੱਚ ਬੰਦਾ, ਜਿਹਨੂੰ ਸੀਰੀ ਕਹਿੰਦੇ, ਉਹ ਰੱਖਣਾ ਪੈਂਦਾ ਪੱਠਿਆਂ ਕਰਕੇ। ਤੇ ਪੱਠਿਆਂ ਦਾ ਕੰਮ ਇਹਦੇ ਨਾਲ ਬਹੁਤ ਵਧੀਆ ਲੋਟ ਆ ਗਿਆ, ਤਾਂ ਆਪਾਂ ਨੂੰ ਬੰਦਾ ਸਿਆਲ ਦੇ ਵਿੱਚ ਰੱਖਣ ਦੀ ਲੋੜ ਨਹੀਂ। ਤੇ ਬੰਦਾ ਜਦੋਂ ਮਰਜ਼ੀ ਜਾਵੇ ਤੇ ਖੇਤੋਂ ਪੱਠੇ ਵੱਢ ਕੇ, ਦੇਖੋ ਉੱਤੋਂ ਕਿੰਨੀ ਸਫਾਈ ਨਾਲ ਕੰਮ ਹੋ ਰਿਹਾ। ਠੀਕ ਹੈ ਵੀਰ ਜੀ, ਆਪਣਾ ਚੈਨਲ ਤੁਹਾਨੂੰ ਪਤਾ ਹੀ ਆ, YouTube ਦੇ ਉੱਤੇ Harjot vloge ਸੇਖੋਂ ਸੁਲਹਾਣੀ ਵਾਲੇ। ਇਸ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਤੇ ਆਪਣਾ ਪੇਜ ਫੇਸਬੁੱਕ ਦੇ ਉੱਤੇ ਬਣਿਆ ਹੋਇਆ ਜੀ ਕੰਬਾਈਨ ਲਵਰ, ਉਹ ਤੋਂ ਵੀ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ। ਦੇਖੋ ਜੀ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਜੀ। ਕੈਂਚੀ ਕਦੇ ਵੀ ਇਸ ਤਰ੍ਹਾਂ ਨਹੀਂ ਕੱਟ ਸਕਦੀ। ਕੈਂਚੀ ਨਾਲ ਕੱਟਦੇ ਸੀਗੇ ਤਾਂ ਉੱਚਾ ਨੀਵਾਂ ਕੱਟ ਦਿੰਦੀ ਸੀ। ਫਿਰ ਅਸੀਂ ਇਹਦੇ ਨਾਲ ਕੱਟ ਕੇ ਵੇਖਿਆ ਤਾਂ ਦੇਖ ਲਓ ਤੁਹਾਨੂੰ।